ਗੁਰੂ ਪਾਤਸ਼ਾਹ ਜੀ ਬਾਣੀ ਅੰਦਰ ਇੱਕ ਰੁੱਖ ਦੀ ਉਦਾਹਰਨ ਦੇ ਕੇ ਮਾਨਵ ਜੀਵਨ ਸਮਝਾਉਂਦੇ ਆ। ਕੀ ਸਮਝਾਉਂਦੇ ਪਾਤਸ਼ਾਹ ਜੀ? ਕਹਿੰਦੇ, ਜਿਸ ਰੁੱਖ ਦੀ ਜੜ ਧਰਤੀ ਅੰਦਰ, ਉਸ ਦੇ ਫਲ ਮੇਵੇ ਜਗ ਸਾਰਾ ਖਾਵੇ, ਪਰ ਜਿਸ ਰੁੱਖ ਦੀ ਜੜ ਧਰਤੀ ਉਖੜੇ, ਰੁੱਖ ਸੜ ਕੇ ਸੁਆਹ ਹੋ ਜਾਵੇ। ਸੋ ਇੱਥੇ ਦਾਤਾ ਜੀ ਗੁਰਦੇਵ ਇੱਕ ਰੁੱਖ ਦੀ ਉਦਾਹਰਨ ਦੇ ਕੇ ਮਾਨਵ ਜੀਵਨ ਸਮਝਾਉਂਦੇ, ਭਾਈ ਇਹ ਰੁੱਖ ਦੀਆਂ ਜੜ੍ਹਾਂ ਜੋ ਮੂਲ ਹੈ, ਅਗਰ ਧਰਤੀ ਨਾਲੋਂ ਉਖੜ ਜਾਣ, ਖਣਿਜ ਪਦਾਰਥ ਨਾ ਮਿਲੇ, ਤੇ ਰੁੱਖ ਦਾ ਹਾਲ ਇਹ ਹੁੰਦਾ ਭਾਈ। ਇੱਦਾਂ ਹੀ ਬੰਦੇ ਦਾ ਮੂਲ ਤੱਤ ਪਰਮਾਤਮਾ ਦਾ ਨਾਮ ਹੈ। ਜਿਹੜੇ ਪਰਮਾਤਮਾ ਦੇ ਨਾਮ ਤੋਂ ਉਖੜ ਜਾਂਦੇ ਆ ਭਾਈ, ਉਹਨਾਂ ਦਾ ਹਾਲ ਵੀ ਇਹੋ ਹੀ ਹੁੰਦਾ। ਸੋ ਇਹੋ ਜਿਹੀ ਉਦਾਹਰਨ ਇੱਕ ਸਤਿਗੁਰੂ ਕਬੀਰ ਦਾਸ ਦੀ ਬੜੀ ਪਿਆਰੀ ਹੈ। ਸੋ ਆਪ ਸਮਝੋ, ਵਿਚਾਰੋ। ਧੰਨ ਗੁਰਦੇਵ।